ਹੁਣ ਜਿੱਦਣ ਦੀ ਇਹ ਕਮੇਟੀ, ਹਰਿਆਣਾ ਕਮੇਟੀ ਚੇਂਜ ਹੋਈ ਹੈ, ਹਰਿਆਣਾ ਕਮੇਟੀ ਕੀ ਸਿੱਧਾ ਸਿੱਧਾ ਬੀਜੇਪੀ ਕਾਬਜ ਹੋ ਗਈ ਹੈ ਔਰ ਉਹਨਾਂ ਗੁਰਦੁਆਰਾ ਸਾਹਿਬਾਨਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਲੰਗਰ ਨਹੀਂ ਆ ਰਿਹਾ।
ਜੀ
ਇੱਥੋਂ ਤੱਕ ਕਿ ਸਾਡੀ ਹੱਡ ਬੀਤੀ ਹੈ, ਉੱਥੇ ਲੰਗਰ ਪਹੁੰਚਾਉਣ ਵਾਸਤੇ ਅਸੀਂ ਹੈਲਪ ਉਹਨਾਂ ਤੋਂ ਇੱਕ ਜੀਪ ਮੰਗੀ ਗੁਰਦੁਆਰਾ ਸਾਹਿਬ ਤੋਂ, ਸਾਨੂੰ ਉੱਥੋਂ ਜੀਪ ਵੀ ਨਹੀਂ ਦਿੱਤੀ ਗਈ।
ਜੀ
ਅਸੀਂ ਪੰਜੋਖਰਾ ਸਾਹਿਬ ਵੀ ਘਟਨਾ ਹੋ ਹੋ ਚੁੱਕੀ ਹੈ ਔਰ ਬਾਕੀ ਗੁਰਦੁਆਰਾ ਸਾਹਿਬਾਨਾਂ ਕਈ ਜਗ੍ਹਾ ਨਹੀਂ ਪਤਾ ਲੱਗ ਰਿਹਾ।
ਬਿਲਕੁਲ, ਹਾਂ, ਉਹਦੇ ਬਾਰੇ ਵੀ ਹੈ
ਉੱਥੇ ਕੀ ਹੋ ਰਿਹਾ ਕਿ ਇਹ ਉੱਥੇ ਨੰਗੇ ਸਿਰ ਜੁੱਤਿਆਂ ਸਮੇਤ ਬੀੜੀਆਂ ਸਿਗਰਟਾਂ ਪੀਂਦੇ ਹੋਏ ਉੱਥੇ ਕਾਫੀ ਬੰਦੇ ਫੜੇ ਵੀ ਗਏ ਨੇ, ਉਹਨਾਂ ਨੂੰ ਲੰਗਰ ਦਿੱਤਾ ਜਾ ਰਿਹਾ ਔਰ ਜਿਹੜੀ ਸੰਗਤ ਇੱਥੇ ਮੋਰਚੇ ਤੇ ਬੈਠੀ ਹੋਈ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਉੱਥੋਂ ਸਹਿਯੋਗ ਨਹੀਂ ਦਾ।
ਜੀ।
ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਸਿੱਧਾ ਸਿੱਧਾ ਬੀਜੇਪੀ ਦਾ ਪੂਰੇ ਗੁਰਦੁਆਰਾ ਸਾਹਿਬਾਨਾਂ ਤੇ ਹਰਿਆਣਾ ਤੇ ਕਬਜ਼ਾ ਹੋ ਚੁੱਕਿਆ ਹੈ।
ਕਮੇਟੀਆਂ ਦੇ ਪ੍ਰਧਾਨ ਨਾਲ, ਕਿਸੇ ਐਸਜੀਪੀਸੀ ਦੇ ਮੈਂਬਰ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਵੀ ਹਾਂ ਤੁਸੀਂ ਲੰਗਰ ਨਹੀਂ ਭੇਜ ਰਹੇ ਹੋ ਜਾਂ ਜਾਣ ਨਹੀਂ ਦੇ ਰਹੇ ਸਾਨੂੰ, ਕ- ਅਹ ਗੱਡੀਆਂ ਨਹੀਂ ਦਿੱਤੀ ਜਾ ਰਹੀਆਂ?
ਹਾਂਜੀ, ਹੋਈ ਹੈ ਗੱਲਬਾਤ।
ਜੀ।
ਕਈ ਲੋਕਲ ਜਿਹੜੇ ਉੱਥੋਂ ਮੈਨੇਜਰ ਸਾਹਿਬਾਨ ਆ ਜਾਂ ਉੱਥੋਂ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਸਾਨੂੰ ਉੱਤੋਂ ਹੀ ਆਰਡਰ ਹੈ ਜੀ।
Shambhu Border ਦੇ ਉੱਤੇ ਜਿੱਥੇ ਕਿਸਾਨਾਂ ਦਾ ਵੱਡਾ ਮੋਰਚਾ ਲੱਗਿਆ ਹੋਇਆ, ਉੱਥੇ ਲੰਗਰਾਂ ਨੂੰ ਲੈ ਕੇ ਵੀ ਤੁਹਾਡੇ ਨਾਲ ਅਪਡੇਟ ਸਾਂਝੀ ਕਰਨ ਲੱਗਿਆ ਕਿ ਜਿਵੇਂ ਪੰਜਾਬ ਦੇ Shambhu Border ਦੇ ਉੱਤੇ ਪੁਆਧ ਦੇ ਉਹਨਾਂ ਪਿੰਡਾਂ ਤੋਂ, ਉਹਨਾਂ ਗੁਰੂ ਘਰਾਂ ਤੋਂ ਲੰਗਰ ਆ ਰਹੇ ਨੇ ਜਿਹੜੇ ਨਜ਼ਦੀਕ ਪਿੰਡ ਨੇ, ਕਈ ਤਰ੍ਹਾਂ ਦੇ ਵੱਖੋ ਵੱਖ ਤਰ੍ਹਾਂ ਦੇ ਲੰਗਰ ਆ ਰਹੇ ਨੇ, ਪਰ ਦੂਜੇ ਪਾਸੇ ਹਰਿਆਣਾ ਤੋਂ ਵੀ ਕੁਝ ਲੰਗਰ ਆ ਰਹੇ ਨੇ ਜਾਂ ਫਿਰ ਨਹੀਂ, ਇਸ ਨੂੰ ਲੈ ਕੇ ਪੁਆਧ ਪੰਜਾਬ ਦੇ ਉੱਤੇ ਤੁਹਾਨੂੰ ਦੱਸਣ ਲੱਗਿਆ। ਹਰਿਆਣਾ ਤੋਂ ਜਥੇਬੰਦੀਆਂ ਦੇ ਆਗੂ ਨੇ ਸਾਡੇ ਨਾਲ। ਬਾਈ ਜੀ, ਕੀ ਲੱਗਦਾ ਕਿ ਜਿਵੇਂ ਪੰਜਾਬ ਤੋਂ ਪਿੰਡਾਂ ਦੇ ਨੇੜੇ ਤੋਂ ਲੰਗਰ ਆ ਰਹੇ ਨੇ, ਵੱਖੋ ਵੱਖ ਤਰ੍ਹਾਂ ਦੇ, ਹ- ਹਰ ਤਰ੍ਹਾਂ ਦੇ ਲੰਗਰ ਇੱਥੇ ਪਹੁੰਚ ਰਹੇ ਨੇ, ਹਰਿਆਣਾ ਤੋਂ ਗੁਰੂ ਘਰਾਂ ਤੋਂ ਕੀ ਲੰਗਰ ਇੱਥੇ ਆ ਰਹੇ ਨੇ ਜਾਂ ਫਿਰ ਪਿੰਡਾਂ ਦੇ ਲੋਕ ਉੱਥੋਂ ਲੰਗਰ ਇੱਥੇ ਲੈ ਕੇ ਆ ਰਹੇ ਨੇ, ਜਾਂ ਫਿਰ ਹਰਿਆਣਾ ਸਰਕਾਰ ਦੇ ਵੱਲੋਂ ਕੀ ਕੁਝ ਜਿਹੜੇ ਲੰਗਰ ਲੈ ਕੇ ਆਉਂਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਕੀ ਕੁਝ ਅਪਡੇਟ ਹੈ ਉਹਦੇ ਬਾਰੇ?
ਐਸਾ ਹੈ ਜੀ, ਜਿਹੜੇ ਲੋਕਲ ਕਮੇਟੀਆਂ ਹੈਗੀ ਔਰ ਪਿੰਡਾਂ ਵੱਲੋਂ ਕਾਰਸੇ ਵਾਲੇ ਬਾਬਿਆਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ ਜੀ, ਉਹਨਾਂ ਦੇ ਸਿਰ ਤੇ ਹੀ ਅੰਦੋਲਨ ਚੱਲ ਰਿਹਾ।
ਹੂੰ ਜੀ ਹੂੰ ਹੂੰ
ਬਾਕੀ ਜਿੱਥੋਂ ਤੱਕ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਦਾ ਜਿਹੜਾ ਸੰਬੰਧ ਹੈ ਜੀ, ਉਹ ਹੁਣ ਜਿੱਦਣ ਦੀ ਇਹ ਕਮੇਟੀ, ਹਰਿਆਣਾ ਕਮੇਟੀ ਚੇਂਜ ਹੋਈ ਹੈ, ਹਰਿਆਣਾ ਕਮੇਟੀ ਕੀ ਸਿੱਧਾ ਸਿੱਧਾ ਬੀਜੇਪੀ ਕਾਬਜ ਹੋ ਗਈ ਹੈ ਔਰ ਉਹਨਾਂ ਗੁਰਦੁਆਰਾ ਸਾਹਿਬਾਨਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਲੰਗਰ ਨਹੀਂ ਆ ਰਿਹਾ।
ਹੂੰ ਜੀ ਹੂੰ ਹੂੰ
ਇੱਥੋਂ ਤੱਕ ਕਿ ਸਾਡੀ ਹੱਡ ਬੀਤੀ ਹੈ, ਉੱਥੇ ਲੰਗਰ ਪਹੁੰਚਾਉਣ ਵਾਸਤੇ ਅਸੀਂ ਹੈਲਪ ਉਹਨਾਂ ਤੋਂ ਇੱਕ ਜੀਪ ਮੰਗੀ ਗੁਰਦੁਆਰਾ ਸਾਹਿਬ ਤੋਂ, ਸਾਨੂੰ ਉੱਥੋਂ ਜੀਪ ਵੀ ਨਹੀਂ ਦਿੱਤੀ ਗਈ।
ਜੀ ਜੀ
ਉਹ ਕਹਿੰਦੇ ਸਾਨੂੰ ਉੱਤੋਂ ਬੀਜੇਪੀ ਦਾ ਜਿਹੜੇ ਲੀਡਰ ਹੈ, ਐਮਐਲਏ ਲੋਕਲ ਇੱਥੇ ਦੇ ਐਮਪੀ ਹੈ, ਔਰ ਜਿਹੜੇ ਸਾਡੇ ਚੁਣੇ ਹੋਏ ਇੱਥੋਂ ਦੇ, ਜਿਹੜੇ ਸਾਡੇ ਨਹੀਂ ਚੁਣੇ, ਉਹ ਸਰਕਾਰ ਵੱਲੋਂ ਚੁਣੇ ਹੋਏ ਜਿਹੜੇ ਮੈਂਬਰ ਨੇ ਹਰਿਆਣਾ ਕਮੇਟੀ ਦੇ, ਉਹਨਾਂ ਵੱਲੋਂ ਸਪੈਸ਼ਲ ਫੋਨ ਕਰਕੇ ਕਿਹਾ ਗਿਆ ਵੀ ਕਿਸੇ ਤਰ੍ਹਾਂ ਦਾ ਲੰਗਰ ਔਰ ਕਿਸੇ ਤਰ੍ਹਾਂ ਦਾ ਸਹਿਯੋਗ ਅੰਦੋਲਨ ਵਿੱਚ ਨਹੀਂ ਜਾਣਾ ਚਾਹੀਦਾ ਔਰ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਮਿਲ ਰਹੀ।
ਜੀ ਹੂੰ ਜੀ
ਔਰ ਪੂਰੀ ਤਰ੍ਹਾਂ ਜਿਹੜੇ ਇੱਥੋਂ ਸੀਆਰਪੀਐਫ ਦੇ ਜਵਾਨ ਹੈ, ਅਸੀਂ ਪੰਜੋਖਰਾ ਸਾਹਿਬ ਵੀ ਘਟਨਾ ਹੋ ਹੋ ਚੁੱਕੀ ਹੈ ਔਰ ਬਾਕੀ ਗੁਰਦੁਆਰਾ ਸਾਹਿਬਾਨਾਂ ਕਈ ਜਗ੍ਹਾ ਨਹੀਂ ਪਤਾ ਲੱਗ ਰਿਹਾ।
ਬਿਲਕੁਲ, ਹਾਂ, ਉਹਦੇ ਬਾਰੇ ਵੀ ਹੈ।
ਉੱਥੇ ਕੀ ਹੋ ਰਿਹਾ ਕਿ ਇਹ ਉੱਥੇ ਨੰਗੇ ਸਿਰ ਜੁੱਤਿਆਂ ਸਮੇਤ ਬੀੜੀਆਂ ਸਿਗਰਟਾਂ ਪੀਂਦੇ ਹੋਏ ਉੱਥੇ ਕਾਫੀ ਬੰਦੇ ਫੜੇ ਵੀ ਗਏ ਨੇ, ਉਹਨਾਂ ਨੂੰ ਲੰਗਰ ਦਿੱਤਾ ਜਾ ਰਿਹਾ ਔਰ ਜਿਹੜੀ ਸੰਗਤ ਇੱਥੇ ਮੋਰਚੇ ਤੇ ਬੈਠੀ ਹੋਈ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਉੱਥੋਂ ਸਹਿਯੋਗ ਨਹੀਂ ਦਾ।
ਜੀ।
ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਸਿੱਧਾ ਸਿੱਧਾ ਬੀਜੇਪੀ ਦਾ ਪੂਰੇ ਗੁਰਦੁਆਰਾ ਸਾਹਿਬਾਨਾਂ ਤੇ ਹਰਿਆਣਾ ਤੇ ਕਬਜ਼ਾ ਹੋ ਚੁੱਕਿਆ ਹੈ। ਔਰ ਇਹੀ ਸਿੱਖ ਸੰਗਤ ਨੂੰ ਅਪੀਲ ਹੈ ਕਿ ਆਪਾਂ ਰਲ ਮਿਲ ਕੇ ਇਹਨਾਂ ਇਹਨਾਂ ਜਮਦੂਤਾਂ ਤੋਂ ਇਹਨਾਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾਵੇ। ਇਹ ਵੀ ਸਾਡੇ ਲਈ ਇੱਕ ਵੱਡਾ ਮੁੱਦਾ ਬਣ ਚੁੱਕਿਆ ਜੀ ਇਹ ਵੀ।
ਹੂੰ ਜੀ।
ਹਾਂਜੀ,
ਪਰ ਜਿਵੇਂ ਲੰਗਰਾਂ ਨੂੰ ਲੈ ਕੇ ਤੁਸੀਂ ਦੱਸਿਆ, ਕਿਸਾਨਾਂ ਨੂੰ ਕਿੰਨਾ ਕੁ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹਰਿਆਣਾ ਦੇ ਵਿੱਚ, ਕੀ ਕੁਝ ਕੀ ਪੁਲਿਸ ਫੋਰਸ ਲਗਾਈ ਗਈ ਹੈ ਪਿੰਡਾਂ ਦੇ ਵਿੱਚ?
ਮੈਂ ਕਿਹਾ ਜੀ ਬਿਲਕੁਲ, ਸਾਨੂੰ ਗੱਡੀਆਂ ਤੇ ਜਾਂ ਟਰੈਕਟਰਾਂ ਟਰੈਕਟਰ ਤੇ ਤਾਂ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ।
ਹੂੰ
ਅਗਰ ਕੋਈ ਲੰਗਰ ਲੈ ਕੇ ਗੱਡੀ 'ਚ ਵੀ ਆਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਪਿੱਛੇ ਡੱਕ ਲਿਆ ਜਾਂਦਾ। ਪਿੰਡ ਦਰ ਪਿੰਡ ਸਾਰੇ ਥਾਂ ਥਾਂ ਪੁਲਿਸ ਘੁੰਮ ਰਹੀ ਆ, ਜਿਵੇਂ ਸੁੰਘਦੇ ਨਹੀਂ ਫਿਰਦੇ ਹੁੰਦੇ ਜੀ, ਪੈੜ ਸੁੰਘਦੇ ਫਿਰਦੇ ਹੁੰਦੇ ਆ, ਉੱਦਾਂ ਪੁਲਿਸ ਫਿਰ ਰਹੀ ਆ।
ਹੂੰ ਜੀ।
ਸਾਨੂੰ ਲੰਗਰ ਲਿਆਉਣ 'ਚ ਵੀ ਬੜੀ ਪਰੇਸ਼ਾਨੀ ਹੋ ਰਹੀ ਹੈ ਹਰਿਆਣਾ ਤੋਂ। ਹਾਂਜੀ
ਪਰ ਦੂਜੇ ਪਾਸੇ ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ, ਕਈ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਇਹੋ ਜਿਹੀ ਖਬਰ ਕੀ ਕੁਝ?
ਹਾਂਜੀ, ਕਿਉਂਕਿ ਸਾਡੇ ਜਿਹੜੇ ਹਰਿਆਣਾ ਤੋਂ ਉੱਧਰੋਂ ਆ ਰਹੇ ਨਾ ਜੀ ਕਾਫੀਆਂ ਨੂੰ, ਚਲੋ ਕਈ ਤਾਂ ਰਸਤੇ ਇੱਧਰੋਂ ਉੱਧਰੋਂ ਪਤਾ ਜਿਨ੍ਹਾਂ ਨੂੰ, ਉਹ ਤੇ ਰਸਤੇ ਇਸਤੇਮਾਲ ਕਰਕੇ ਲੋਕਲ ਜਿਹੜੇ ਆ ਸਕਦੇ ਆ। ਜਿਹੜੇ ਉੱਧਰੋਂ ਪਰਲੇ ਹਰਿਆਣੇ ਤੋਂ ਲੋਕਾਂ ਨੇ ਆਉਣਾ ਸੀ ਇੱਥੇ, ਉਹਨਾਂ ਨੂੰ ਉੱਥੋਂ ਪਿੱਛੋਂ ਹੀ ਗ੍ਰਿਫਤਾਰ ਕਰ ਲਿਆ ਜਾਂਦਾ। ਮੇਰੇ ਖਿਆਲ ਸੱਤਰ ਅੱਸੀ ਬੰਦੇ ਸ਼ਾਇਦ ਹੁਣ ਵੀ ਅੰਦਰ ਹੈ ਜਿਹੜੇ ਅੰਬਾਲੇ ਦੇ ਲੋਕਲ ਜੇਲ੍ਹ 'ਚ ਹੈ ਜਾਂ ਉੱਥੇ ਚੌਂਕੀਆਂ 'ਚ ਡੱਕੇ ਹੋਏ ਇਹਨਾਂ ਨੇ।
ਜੀ।
ਹੋਰ ਵੀ ਜਿਹੜਾ ਵੀ ਉੱਥੇ ਮਤਲਬ ਪ੍ਰੋਟੈਸਟ 'ਚ ਹਿੱਸਾ ਲੈਣ ਲਈ ਆਉਂਦਾ, ਉਹਨੂੰ ਉੱਥੇ ਹੀ ਫੜ ਲਿਆ ਜਾਂਦਾ। ਇਹ ਨਿਰੀ ਪੂਰੀ ਧੱਕਾਸ਼ਾਹੀ ਸਰਕਾਰ ਵੱਲੋਂ ਹੋ ਰਹੀ ਹੈ ਜੀ ਇਹ।
ਕਮੇਟੀਆਂ ਦੇ ਪ੍ਰਧਾਨ ਨਾਲ ਕਿਸੇ ਐਜੀਪੀਸੀ ਦੇ ਮੈਂਬਰ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਵੀ ਹਾਂ ਤੁਸੀਂ ਲੰਗਰ ਨਹੀਂ ਭੇਜ ਰਹੇ ਹੋ ਜਾਂ ਜਾਣ ਨਹੀਂ ਦੇ ਰਹੇ ਸਾਨੂੰ, ਗੱਡੀਆਂ ਨਹੀਂ ਦਿੱਤੀ ਜਾ ਰਹੀਆਂ?
ਹਾਂਜੀ, ਹੋਈ ਹੈ ਗੱਲਬਾਤ।
ਜੀ।
ਕਈ ਲੋਕਲ ਜਿਹੜੇ ਉੱਥੋਂ ਮੈਨੇਜਰ ਸਾਹਿਬਾਨ ਆ ਜਾਂ ਉੱਥੋਂ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨਾਲ ਗੱਲ ਹੋਈ ਆ। ਉਹ ਕਹਿੰਦੇ ਸਾਨੂੰ ਉੱਤੋਂ ਹੀ ਆਰਡਰ ਹੈ ਜੀ। ਉੱਤੋਂ ਆਰਡਰ ਕਿਹਦਾ ਆਪਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ।
ਤੁਹਾਨੂੰ ਕੀ ਲੱਗਦਾ ਜੇਕਰ ਸਿਆਸਤ ਦਾ ਗੁਰਦੁਆਰਿਆਂ ਦੇ ਉੱਤੇ ਪ੍ਰਭਾਵ ਪੈ ਰਿਹਾ ਤਾਂ ਭਵਿੱਖ ਕੀ ਹੋਊਗਾ ਪੰਜਾਬ ਦੇ ਵਿੱਚ? ਤਾਂ ਨਹੀਂ ਆਪਾਂ ਗੱਲ ਕਰ ਰਹੇ, ਆਪਾਂ ਹਰਿਆਣੇ ਦੀ, ਹਰਿਆਣੇ ਦੇ ਵਿੱਚ ਸਿੱਖ ਸਿੱਖਾਂ ਦੇ ਉੱਤੇ ਹੁਣ ਕੀ ਅਸਰ ਹੋਊਗਾ ਜਿਹੜੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਉਣ ਵਾਲੇ ਸਮੇਂ ਚੋਣਾਂ ਵੀ ਮੈਨੂੰ ਲੱਗਾ ਮਾਰਚ ਦੇ ਵਿੱਚ ਹੋਣੀਆਂ ਨੇ।
ਹਾਂਜੀ ਹਾਂਜੀ, ਐਸਾ ਜੀ ਮਾ ਪਹਿਲੇ ਤੇ ਛੇ ਮਾਰਚ ਸ਼ਾਇਦ ਇਹਨਾਂ ਨੇ ਕੁਝ ਡੇਟ ਰੱਖੀ ਸੀ, ਉਸ ਤੋਂ ਬਾਅਦ ਇਹ ਕੈਂਸਲ ਵੀ ਹੋ ਗਿਆ ਉਹ ਪ੍ਰੋਗਰਾਮ।
ਡੇਟ ਰੱਖੀ ਸੀ।
ਅਸਲੇ ਚੋਣਾਂ ਹੋਣ ਵੀ ਦੇਣਾ ਨਹੀਂ ਚਾਹੁੰਦੀ ਸਰਕਾਰ, ਇਹ ਵੀ ਕਿਤੇ ਨਾ ਕਿਤੇ ਮਨਸ਼ਾ ਹੈ ਇਹਨਾਂ ਦੀ।
ਹੂੰ
ਤੇ ਉਹੀ ਗੱਲ ਹੈ ਜੀ, ਵੈਸੇ ਤਾਂ ਕੰਟਰੋਲ ਇਹਨਾਂ ਦਾ ਹੋ ਚੁੱਕਿਆ, ਕਿਉਂਕਿ ਗਾਹਾਂ ਵੀ ਜਿਹੜੇ ਮੈਂਬਰ ਖੜਨਗੇ ਲਗਭਗ ਜਿਹੜੇ ਇਹਨਾਂ ਵੱਲੋਂ ਨੋਮੀਨੇਟ ਹੋਣਗੇ ਉਹ ਸਰਕਾਰ ਦੇ ਹੀ ਬੰਦੇ ਹੋਣਗੇ, ਨਾ ਕਿ ਸਿੱਖ ਸੰਗਤ ਵੱਲੋਂ ਹੋਣਗੇ।
ਜੀ। ਹੂੰ
ਇਸ ਕਰਕੇ ਇਹ ਵੀ ਸਾਡੇ ਲਈ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਗੁਰਦੁਆਰਾ ਸਾਹਿਬਾਨਾਂ ਤੇ ਕਬਜ਼ਾ ਇਹਨਾਂ ਦਾ ਹੋ ਚੁੱਕਿਆ।
ਪਰ ਫਿਰ ਵੀ ਭਾਵੇਂ ਉਹਨਾਂ ਵੱਲੋਂ ਲੰਗਰ ਨਹੀਂ ਭੇਜੇ ਜਾ ਰਹੇ, ਇੱਥੇ ਫਿਰ ਵੀ ਲੰਗਰਾਂ ਦੀ ਕੋਈ ਕਮੀ ਨਹੀਂ ਹੈ, ਲੰਗਰ ਲੋਕਾਂ ਨੂੰ ਰੋਕ ਰੋਕ ਕੇ ਦਿੱਤੇ ਜਾ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਨੇੜਲੇ ਪਿੰਡਾਂ ਤੋਂ ਜੋ ਕੁਝ ਪ੍ਰਬੰਧ ਕੀਤੇ ਗਏ ਲੰਗਰਾਂ ਤੋਂ, ਕਿਹੋ ਜਿਹਾ ਲੱਗਦਾ ਤੁਹਾਨੂੰ?
ਨਹੀਂ, ਲੰਗਰਾਂ ਦੀ ਕੋਈ ਕਮੀ ਨਹੀਂ ਜੀ। ਲੰਗਰ ਇਹ ਤਾਂ ਬਾਬੇ ਨਾਨਕ ਦੇ ਲੰਗਰਾਂ ਜੀ, ਇਹਨਾਂ ਦੀ ਕਮੀ ਤਾਂ ਆ ਹੀ ਨਹੀਂ ਸਕਦੀ। ਖੈਰ ਇਹ ਤਾਂ ਕਮੀ ਆਉਣ ਦੀ ਤਾਂ ਗੱਲ ਨਹੀਂ, ਭਾਵੇਂ ਸਰਕਾਰਾਂ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਜਿੰਨੇ ਮਰਜ਼ੀ ਆਪਣਾ ਉਹ ਰਵੱਈਆ ਅਪਣਾ ਲੈਣ, ਲੇਕਿਨ ਲੰਗਰ ਤਾਂ ਉਸ ਬਾਬੇ ਨਾਨਕ ਦਾ ਚਲਾਇਆ ਹੋਇਆ ਲੰਗਰ ਹੈ ਜੀ, ਔਰ ਇਹਦੀ ਇਹ ਤਾਂ ਇਦਾਂ ਹੀ ਵਰਤਦਾ ਰਹੇਗਾ। ਇਹ ਲੋਕਲ ਸੰਗਤ ਦਾ ਬੜਾ ਸਹਿਯੋਗ ਆ, ਪੰਜਾਬ ਤੋਂ ਬੜਾ ਸਹਿਯੋਗ ਆ। ਲੋਕਲ ਜਿਹੜਾ ਸਾਡਾ ਹਰਿਆਣੇ ਦਾ ਲੋਕਲ ਏਰੀਆ ਜਿਹੜਾ ਇੱਧਰ ਪਿੰਡ ਪੈਂਦੇ ਨੇ ਨੇੜੇ ਲੱਗਦੇ ਲੱਗਦੇ, ਜਿਨ੍ਹਾਂ ਨੂੰ ਰਸਤੇ ਇੱਧਰ ਉੱਧਰ ਨੂੰ ਆ ਸਕਦੇ ਨੇ, ਉਹਨਾਂ ਦਾ ਬੜਾ ਸਹਿਯੋਗ ਹੈ ਜੀ।
ਕਿਤੇ ਇਹ ਨਾ ਹੋਵੇ ਵੀ ਹੁਣ ਕਮੇਟੀ ਦੇ ਵੱਲੋਂ ਲੰਗਰ ਨਹੀਂ ਦਿੱਤੇ ਜਾ ਰਹੇ ਨਾ, ਜਿਵੇਂ ਹੁਣ ਕਿਤੇ ਜੇਕਰ ਹੁਣ ਚੋਣਾਂ ਆਉਣੀਆਂ ਨੇ ਨੇੜੇ ਨਜ਼ਦੀਕ ਨੇ, ਉਦੋਂ ਰੈਲੀਆਂ ਦੇ ਵਿੱਚ ਕਿਤੇ ਕਮੇਟੀਆਂ ਲੰਗਰ ਭੇਜਿਆ ਕਰਨ ਪਾਰਟੀਆਂ ਦੇ ਲਈ, ਬੀਜੇਪੀ ਦੇ ਲਈ?
ਹਾਂ ਬਿਲਕੁਲ ਜੀ, ਇਹ ਤਾਂ ਅੰਦੇਸ਼ਾ ਹੋ ਹੀ ਰਿਹਾ ਸਾਨੂੰ ਕਿਉਂਕਿ ਜਿਵੇਂ ਵੀ ਜਿਹੜੀਆਂ ਰੈਲੀਆਂ ਸਰਕਾਰੀ ਰੈਲੀਆਂ ਹੋਣਗੀਆਂ, ਉਹਨਾਂ 'ਚ ਤਾਂ ਲੰਗਰ ਗੁਰਦੁਆਰਿਆਂ ਵੱਲੋਂ ਜਾਇਆ ਕਰੇਗਾ। ਹੁਣ ਜਿੱਥੇ ਕੋਈ ਸਿੱਖ ਸੰਗਤ ਦਾ ਇਕੱਠ ਹੋਏਗਾ, ਕੋਈ ਮੋਰਚੇ ਲੱਗਣਗੇ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਪ੍ਰੋਟੈਸਟ ਹੁੰਦੇ ਨੇ ਸਰਕਾਰਾਂ ਦੇ ਖਿਲਾਫ, ਉਹਨਾਂ 'ਚ ਤਾਂ ਹੁਣ ਲੰਗਰ ਮਿਲਣ ਦੀ ਆਸ ਹੀ ਨਹੀਂ ਸਾਨੂੰ ਗੁਰਦੁਆਰਿਆਂ ਤੋਂ। ਹਾਂਜੀ।
ਸੋ ਇਹ ਸਨ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹਰਿਆਣਾ ਕਮੇਟੀਆਂ ਦੇ ਵੱਲੋਂ ਜੋ ਕੁਝ ਬੀਜੇਪੀ ਦੇ ਅੰਡਰ ਨੇ, ਜਾਂ ਫਿਰ ਕਹਿ ਲਈਏ ਕਿਉਂਕਿ sukhbir badal ਹੋਰਾਂ ਦੇ ਵੱਲੋਂ ਵੀ ਪਿਛਲੇ ਦਿਨਾਂ ਦੇ ਵਿੱਚ ਇਹ ਇਲਜ਼ਾਮ ਲਗਾਏ ਗਏ ਸੀ ਕਿ ਇਹਨਾਂ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਹੁਣ ਇੱਕ ਤਸਵੀਰ ਵੀ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਸੀਂ ਗੱਲਬਾਤ ਸੁਣੀ ਹੈ, ਜਿਵੇਂ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਲੰਗਰਾਂ ਨੂੰ ਗੁਰਦੁਆਰਾ ਕਮੇਟੀਆਂ ਤੋਂ Shambhu Border ਦੇ ਉੱਤੇ ਜਾਣ ਤੋਂ ਰੋਕਿਆ ਜਾ ਰਿਹਾ। ਤੁਸੀਂ ਜੁੜੇ ਰਹੋ Puadh TV Punjab ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।